ਹੁਣ ਜਾਊਗਾ ਇਹ।
ਆਹੀ ਤਾਂ ਇੱਥੇ।
ਟੈਂਪੂ ਵਾਲੀ ਦੇ ਚਾਰ ਸਵਾਰੀਆਂ ਦੀਆਂ ਨਾਲੇ।
ਕਿਆ ਹੋਇਆ ਸੀਗਾ, ਤੁਹਾਨੂੰ ਕਿੱਦਾਂ ਪਤਾ?
ਜਨਾਬ, ਅਸੀਂ ਉੱਥੇ ਨਾ ਪੁਲ ਤੇ ਬੈਠੇ ਸੀਗੇ, ਅਸੀਂ ਕੰਮ ਤੋਂ ਆਏ ਸੀਗੇ ਜੀ, ਤੇ ਸਾਨੂੰ ਕਿਸੇ ਮੁੰਡੇ ਨੇ ਦੱਸਤਾ, ਕਹਿੰਦਾ ਵੀ ਉੱਥੇ ਨਾ ਐਕਸੀਡੈਂਟ ਹੋ ਗਿਆ, ਆਟੋ ਗਿਰ ਗਈ ਵਿੱਚ ਤੇ ਨਹਿਰ 'ਚ। ਮੈਂ marinda ਏ ਕੰਮ ਕਰਦਾ ਗੋਤਾਖੋਰੀ ਦਾ ਜੀ। ਆ ਮੇਰੇ ਨਾਲ ਮੁੰਡਾ marinda ਏ, ਮੇਰੇ ਨਾਲ ਟੀਮ 'ਚ ਕੰਮ ਕਰਦੇ ਜੀ, ਤੇ ਅਸੀਂ ਆਂਦੇ ਸਾਰ ਜਦੇ ਸਰਚਿੰਗ ਕਰਤੀ, ਗੋਤੇ ਲਾ ਕੇ ਅਸੀਂ ਰੱਸਾ ਬੰਨਤਾ ਜੀ, ਤੇ ਹੁਣ ਪ੍ਰਸ਼ਾਸਨ ਤੋਂ ਕਿਹਾ ਵੀ ਸਾਨੂੰ ਰੱਸਾ ਲਿਆ ਦਿਓ ਤੇ ਰੱਸਾ ਬੰਨ ਕੇ ਆਪਣਾ ਆਟੋ ਬਾਹਰ ਕੱਢ ਦੂੰਗੇ ਜੀ।
ਅੱਛਾ, ਕੁਝ ਪਤਾ ਲੱਗਿਆ ਆਟੋ 'ਚ ਕੋਈ ਬੰਦੇ ਸੀਗੇ ਜਾਂ ਕੀ?
ਜੀ, ਪਾਣੀ ਹੈਗਾ ਹੀ ਗੰਦਾ ਜੀ, ਪਾਣੀ ਗੰਦਲੇ ਕਰਕੇ ਦਿਖਦਾ ਨਹੀਂ ਹੈਗਾ ਥੱਲੇ ਜੀ। ਬਾਕੀ ਅਸੀਂ ਆਟੋ ਨੂੰ ਬੰਨਤਾ ਜੀ।
ਲੱਗਿਆ ਹੈਗਾ, ਕਿੱਦਾਂ ਹੋਇਆ ਤੇ ਕੀ ਹੋਇਆ?
ਇਹ ਦੇਖੋ ਜੀ, ਜਿਹੜਾ ਸ਼ਹਿਰ ਤੋਂ ਬਾਹਰ ਜਿਹੜਾ ਨਹਿਰ ਦੇ ਨਾਲ ਆਪਣੀ ਰੋਡ ਹੈਗੀ ਹੈ, ਪੁਰਾਣੇ ਪੁਲ ਤੇ ਨਵੇਂ ਪੁਲ ਦੇ ਵਿਚਕਾਰ, ਇੱਥੇ ਇੱਕ Thar ਗੱਡੀ ਜਿਹੜੀ ਹੈਗੀ ਹੈ ਤੇ ਦੂਜੀ ਇੱਕ ਜਿਹੜੀ ਹੈ ਟੈਕਸੀ ਜੀ ਟਾਈਪ ਦੀ ਚਲਾਉਂਦੇ ਹੈਗੇ, ਉਹਨਾਂ ਦਾ ਆਪਸ ਵਿੱਚ ਐਕਸੀਡੈਂਟ ਹੋਇਆ ਹੈਗਾ ਔਰ ਐਜ਼ ਪਰ ਇਨਫੋਰਮੇਸ਼ਨ ਜਿਹੜਾ ਹੈਗਾ ਉਹ ਗੱਡੀ ਜਿਹੜੀ ਹੈਗੀ ਉਹ ਨਹਿਰ 'ਚ ਡਿੱਗ ਗਈ ਤੇ ਹੁਣ ਰੈਸਕਿਊ ਕਰਕੇ ਗੱਡੀ ਤੇ ਬਾਹਰ ਆ ਗਈ ਹੈ, ਬਟ ਗੱਡੀ 'ਚ ਕੋਈ ਵੀ ਬੰਦਾ ਨਹੀਂ ਹੈਗਾ। ਇਹਦਾ ਮਤਲਬ ਦੇ ਉਹਨਾਂ ਨੇ ਟਰਾਈ ਕੀਤਾ ਹੋਣਾ ਬਾਹਰ ਨਿਕਲਣ ਦਾ ਔਰ ਨਹਿਰ ਦਾ ਬਹਾਅ ਕਾਫੀ ਹੈਗਾ ਤੇ ਹੁਣ ਆਪਾਂ ਅੱਗੇ ਹੁਣ ਰੈਸਕਿਊ ਆਪਰੇਸ਼ਨ ਸਾਡਾ ਜਾਰੀ ਹੈਗਾ ਤੇ ਬਾਕੀ ਜਿਹੜਾ Thar ਗੱਡੀ ਦਾ ਡਰਾਈਵਰ ਹੈਗਾ ਉਹ ਆਪਾਂ ਰਾਉਂਡ ਅਪ ਕੀਤਾ ਹੋਇਆ, ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈਗੀ ਹੈ। ਜਿੰਨੀ ਕਿ ਇਨਫੋਰਮੇਸ਼ਨ ਹੁਣ ਤੱਕ ਆਪਾਂ ਪੁਖਤਾ ਕੀਤੀ ਹੈਗੀ ਹੈ, ਜਿਹੜਾ ਡਰਾਈਵਰ ਸੀਗਾ ਉਹਦੇ ਸਮੇਤ 4 ਬੰਦੇ ਸੀਗੇ ਤੇ ਗੱਡੀ ਵਿੱਚ ਜਿਹੜੇ ਇੱਥੇ ਡੁੱਬੇ ਹੈਗੇ।
ਸਰ, ਲੋਕਾਂ ਦਾ ਇਲਜ਼ਾਮ ਹੈਗਾ ਕਿ ਤਾਂ ਹੋ ਸਕਦਾ ਕਿ ਬਚਾਅ ਹੋ ਜਾਣਾ ਸੀਗਾ।
ਦੇਖੋ ਜੀ, ਇਸ ਬਾਰੇ ਤਾਂ ਮੈਂ ਕਮੈਂਟ ਨਹੀਂ ਕਰ ਸਕਦਾ, ਇਹਦੇ ਬਾਰੇ ਤੁਸੀਂ ਕੰਸਰਨ ਮਹਿਕਮੇ ਦੇ ਨਾਲ ਗੱਲ ਕਰ ਸਕਦੇ ਹੈਗੇ ਹੋ, ਬਟ ਜਿਹੜਾ ਸਾਡਾ ਰੈਸਕਿਊ ਹੈਗਾ ਆਪਾਂ ਨਾਲ ਦੇ ਨਾਲ ਮੌਕੇ ਤੇ ਪਹੁੰਚੇ ਹੈਗੇ ਹਾਂ ਔਰ ਹੁਣ ਤੱਕ ਦੀ ਕਾਰਵਾਈ ਵਿੱਚ ਜਿਹੜਾ ਹੈਗਾ ਆਪਾਂ ਬੰਦਾ ਰਾਉਂਡ ਅਪ ਕਰਕੇ ਜਿਹੜੀ ਅਗਲੀ ਤਫਤੀਸ਼ ਕਰ ਰਹੇ ਹੈਗੇ।
ਸਰ, ਜਿਹੜਾ ਰਾਉਂਡ ਅਪ ਕੀਤਾ ਹੈ ਉਹਦੀ ਹਾਲਤ ਕਿਹੋ ਜਿਹੀ ਆ? ਕੋਈ ਨਸ਼ਾ ਵਗੈਰਾ ਕੀਤਾ ਹੋਇਆ ਕੁਛ ਨੇ?
ਉਹ ਕੌਣ ਆ ਠੀਕ?
ਉਹ ਕੁਛ ਲੱਗਿਆ?
ਦੇਖੋ, ਹੁਣ ਆਪਾਂ ਮੈਡੀਕਲ ਕਰਾਵਾਂਗੇ, ਉਸ ਤੋਂ ਹੀ ਕਲੀਅਰ ਹੋਊਗਾ ਕਿ ਅੱਗੇ ਕੀ ਗੱਲ ਹੈਗੀ ਹੈ। ਸਾਨੂੰ ਜਿੰਨੀ ਕੁ ਇਨਫੋਰਮੇਸ਼ਨ ਜਾਂ ਜਿੰਨੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਨਾਲ ਲੱਗਦਾ ਹੈਗਾ ਕਿ ਹਾਈ ਸਪੀਡ ਤੇ ਜ਼ਰੂਰ ਸੀਗਾ ਬੰਦਾ।
ਸਰ, ਉਹ ਹੋਇਆ ਕਿਆ, ਕਿੱਦਾਂ ਹੋਇਆ, ਕੀ ਹੋਇਆ ਸੀਗਾ?
ਸਰ, ਅਸੀਂ ਆਪਣੇ ਧਿਆਨ ਆ ਰਹੇ ਸੀ ਇੱਧਰ ਕਰ ਲਈ, ਉਹਦੇ ਤੇ ਆਟੋ ਵਾਲਾ ਆ ਰਿਹਾ ਤੇ ਮੂਹਰੇ ਤੇ ਆਟੋ ਵਾਲਾ ਵੀ ਤੇਜ਼ ਤਾ ਜੀ। ਮੈਂ ਤਾਂ ਬਚਾਉਂਦੇ ਬਚਾਉਂਦੇ ਮੈਂ ਆਪਣੇ ਇੱਧਰ ਰੱਖੀ ਕਾਰ, ਉਹਨੇ ਡਰਦੇ ਮਾਰੇ ਥੱਲੇ ਉਤਾਰ ਤਾ ਜੀ।
ਅੱਛਾ,
ਨਾਲ ਮੜੀ ਲੱਗੀ ਉਹਦੇ ਨਾਲ ਮੋਟਰ ਕਾਰ ਦੇ।
ਤੇ ਸਾਹਮਣੇ ਵਾਰਿਆ ਸੀ?
ਹਾਂਜੀ, ਸਾਹਮਣੇ ਆ ਰਿਹਾ।
ਨਹੀਂ, ਆਪਸ ਵਿੱਚ ਸਾਹਮਣੇ ਟੱਕਰ ਹੋਈ?
ਹਾਂਜੀ ਹਾਂਜੀ।
ਕਿਹਦੀ ਤੇਜ਼ ਕੌਣ ਸੀਗਾ, ਤੁਸੀਂ?
ਮੈਂ ਤਾਂ ਉਰੇ ਦਾ ਆਟੋ ਖੜਾ ਤੇ ਮੈਂ ਤਾਂ ਆਪਣੇ ਧਿਆਨ ਤੇ ਹੌਲੀ ਹੌਲੀ ਦੌੜਦਾ ਸੀ, ਉਰੇ ਕਿੱਥੇ ਤੇਜ਼ ਹੋਣੀ ਗੱਡੀ ਨਾਲੇ।
ਅੱਛਾ,
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਸੰਨੀ ਹੈ, ਭਰਤਗੜ੍ਹ।
ਕਿੱਥੇ ਰਹਿੰਦੇ?
Thar ਗੱਡੀ ਤੇ ਆ ਰਹੀ ਸੀ, ਉਹ ਤੇਜ਼ ਸੀਗੀ, ਕੰਟਰੋਲ ਨਹੀਂ ਹੋਈ ਉਹਦੇ ਆਟੋ। ਕਾਹਦੇ ਤੇ ਸੀਗੇ ਤੁਸੀਂ?
ਕਾਰ ਪਰ।
ਅੱਛਾ, ਕੀ ਹੋਇਆ ਹਾਦਸਾ?
ਅਸੀਂ ਆਪਣੇ ਧਿਆਨ ਆ ਰਹੇ ਤੇ ਇੱਧਰ ਮੂਹਰੇ ਤੇ ਆਟੋ ਵਾਲਾ ਆ ਰਿਹਾ ਸੀ, ਉਹ ਵੀ ਤੇਜ਼ ਤਾਂ, ਅਸੀਂ ਇੱਧਰ ਨੂੰ ਬਚਾਉਂਦੇ ਬਚਾਉਂਦੇ ਆਪਣੇ ਗੱਡੀ ਨਾ ਉਹਨੇ ਡਰਦੇ ਮਾਰੋਂ ਥੱਲੇ ਉਤਾਰਤਾ, ਲੱਗਿਆ ਮਾੜਾ ਜਿਹਾ ਲੱਗਿਆ ਨਾਲ ਇਹਦੇ ਤੇ ਮੇਰੇ ਵਾਲੇ ਇੱਧਰ ਪਲਟ ਗਈ ਗੱਡੀ ਲੱਗ ਨਾਲ।
ਤੇ ਬੰਦੇ ਠੀਕ ਆ ਆਟੋ ਵਾਲੇ?
ਆਟੋ ਵਾਲਾ ਨਹੀਂ ਪਤਾ, ਅਸੀਂ ਤਾਂ ਆਪਣੇ ਧਿਆਨ 'ਚ ਤਾਂ ਪਲਟ ਗਈ, ਸਾਨੂੰ ਤਾਂ ਪਤਾ ਨਹੀਂ ਲੱਗਾ ਕਿਆ ਗਿਆ।
ਗਲਤੀ ਕਿਹਦੀ ਆ, ਆਟੋ ਵਾਲੇ ਦੀ ਤੁਹਾਡੀ?
ਆਟੋ ਵਾਲਾ ਆ ਰਿਹਾ ਤਾ ਉੱਧਰ ਦੇ, ਅਸੀਂ ਆਪਣੇ ਇੱਧਰ ਤੇ ਉਹ ਆਪਣੇ ਰਸਤੇ, ਉਹਨੇ ਡਰਦੇ ਮਾਰੇ ਉਤਾਰ ਲਏ ਨਾਲ।
ਤੁਹਾਡੇ ਨਾਲ ਕਿੰਨੇ ਬੰਦੇ ਸੀਗੇ?
ਮੈਂ ਇਕੱਲਾ ਹੀ ਸੀ, ਨਾਲ ਕੁੜੀ ਦੀ ਮੇਰੇ ਇੱਕ।
ਇੱਥੇ ਦੇ ਲੋਕਲ ਹੀ ਆ ਜੀ, Ropar ਦੇ ਹੀ ਆ ਜੀ।
ਕਿੰਨੇ ਕੁ ਵਜੇ ਗੱਲ, ਕਿੰਨੇ ਕੁ ਵਜੇ ਹੋਈ ਆ?
ਬਸ ਦੁਪਹਿਰੇ ਆਏ ਘਰੇ।
ਮਾਰਦੇ ਮਾਰਦੇ ਗਏ ਆ ਕਹਿੰਦੇ।
ਬੜੀ ਉਹ ਹੈ।
ਕਹਿੰਦੇ ਨੇ ਇਹਦਾ ਪੱਕਾ ਪਤਾ ਨਹੀਂ।